ਨਾਲ ਜਿਹੜਾ ਇੱਕ ਮਿੱਤਰ ਸੁਣਾ ਉਹਦਾ ਹਾਲ ਚਾਲ ਪੁੱਛਣਾ ਹੈ ਪਬਲਿਕ ਕੀ ਹਾਲਾਤ ਨੇ ਮੌਜੂਦਾ ਕੀ ਗੱਣਾ ਚਾਹੁੰਦੇ ਦੇਖੋ ਪਹਿਲੀ ਗੱਲ ਤਾਂ ਮੈਂ ਬਲਵਿੰਦਰ ਸਿੰਘ ਜਿਹੜਾ ਸਾਡੇ ਇੱਕ ਲੋਕਚਾਨ ਜਿਹੜਾ ਸਾਡਾ ਇੱਕ ਸਾਡੇ ਕੈਂਡੀਡੇਟ ਦਾ ਜੋ ਰਾਜ ਵਿប្រਾਲ ਸਾਡੇ ਕੈਂਡੀਡੇਟ ਸੀ 12 ਤੋਂ ਡਾਕਟਰ ਹੁਏ ਹੋਏ ਔਰ ਜ਼ਿਲ੍ਹਾ ਪ੍ਰੀਸ਼ਦ ਦੇ ਅਰਪਾਲ ਸਿੰਘ ਜੀ ਔਰ ਇਲੈਕਸ਼ਨ ਜਿਹੜੀ ਸੀ ਉਹ ਬੜੀ ਪੀਸਫੁਲ ਹੋ ਰਹੀ ਸੀ ਸ਼ੁਰੂ ਤੋਂ ਮੇਰੀ ਕੋਸ਼ਿਸ਼ ਇਹ ਸੀ ਕਿ ਜਿਹੜਾ ਫੈਸਲਾ ਹੈ ਉਹ ਲੋਕਾਂ ਦਾ ਹੋਣਾ ਚਾਹੀਦਾ ਕਿਸੇ ਕਿਸਮ ਦੀ ਜਿਹੜੀ ਹੈਗੀ ਆ ਉਹ ਮਤਲਬ ਕਿਸੇ ਵੀ ਪਾਰਟੀ ਵੱਲੋਂ ਟੱਕੇਸ਼ਾਈ ਨਹੀਂ ਹੋਣੀ ਚਾਹੀਦੀ ਔਰ ਰੂਲਿੰਗ ਪਾਰਟੀ ਦਾ ਇੱਕ ਮੰਤਰੀ ਹੋਣ ਦੇ ਜਿਹੜਾ باوجود ਮੇਰੇ ਵੱਲੋਂ ਪੂਰੀ ਕੋਸ਼ਿਸ਼ ਸੀ ਕਿ ਜਿਹੜਾ ਮੇਰਾ ਬਿਹੇਵੀਅਰ ਹੈ ਉਹ ਐਗਜ਼ੈਂਪਲਰੀ ਹੋਵੇ ਔਰ ਮੈਂ ਇਲੈਕਸ਼ਨ ਤੋਂ ਪਹਿਲਾਂ ਮੈਂ ਸਾਰੇ 60 ਪਿੰਡਾਂ ਦੇ ਵਿੱਚ ਮੈਂ ਦੋ ਵਾਰੀ ਜਾ ਕੇ ਗਰੰਟਾ ਦੇ ਕੇ ਆਇਆ ਕੰਮ ਸ਼ੁਰੂ ਕਰਾਇਆ ਔਰ ਕਿਸੇ ਨਾਲ ਕੋਈ ਤੱਕਾ ਨਹੀਂ ਹੈ ਸਾਡੀਆਂ ਸਾਰੀਆਂ ਸੀਟਾਂ ਦੇ ਉੱਤੇ ਅਕਾਲੀਆਂ ਦੇ ਵੀ ਕੈਂਡੀਡੇਟ ਹੈ ਕਾਂਗਰਸ ਦੇ ਵੀ ਕੈਂਡੀਡੇਟ ਹੈ ਉਹ ਜਿੱਥੇ ਭਾਜਪਾ ਨੂੰ ਕਾਲੀ ਜੈਟ ਮਿਲਿਆ ਉਹਨਾਂ ਦੇ ਵੀ ਕੈਂਡੀਡੇਟ ਹੈ ਤਕਰੀਬਨ ਸਾਰੀਆਂ ਪਾਰਟੀਆਂ ਦੇ ਕੈਂਡੀਡੇਟ ਸੀ ਸਾਡੇ ਵੱਲੋਂ ਪੂਰੀ ਕੋਸ਼ਿਸ਼ ਸੀ ਕਿ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਵੇ ਲੇਕਿਨ ਜਿਹੜੀਆਂ ਪਹਿਲੀਆਂ ਸਰਕਾਰਾਂ ਸੀ ਜਿਹੜੀਆਂ ਦੂਜੀਆਂ ਪਾਰਟੀਆਂ ਹੈਗੀਆਂ ਉਹਨਾਂ ਨੂੰ ਗੁੰਡਾ ਕਰਦੀ ਦੀ ਆਦਤ ਪਈ ਹੋਈ ਹੈ ਸਾਡੇ ਬੋਥ ਦੇ ਉੱਤੇ ਸਵੇਰੇ ਰਸ਼ ਸੀਗਾ ਔਰ ਉਹਨਾਂ ਨੇ ਸਵੇਰ ਤੋਂ ਹੀ ਜੜਾ ਸੀਗਾ ਉਹ ਬਾਹਰਲੇ ਬੰਦੇ ਬੁਲਾ ਕੇ ਸਾਡੇ ਉੱਤੇ ਲੇਡੀਜ਼ ਬੈਠੀਆਂ ਹੋਈਆਂ ਸੀ ਉਹਨਾਂ ਨੂੰ ਡਿਬਿਟ ਡੇਟ ਕਰ ਲਗਾਤਾਰ ਉਹਨਾਂ ਨੂੰ ਡਿਮਿਟਡ ਕੀਤਾ ਜਾ ਰਿਹਾ ਸੀ ਔਰ ਸਾਡੇ ਮੈਨੂੰ ਉੱਥੋਂ ਰਿਪੋਰਟਸ ਆਈਆਂ ਰਾਜ ਵਿਕਰਾਂਤ ਜੀ ਤੁਹਾਡੇ ਨਾਲ ਆਇਦਰ ਆਜੋ ਮੇਰੇ ਪਿੱਛੇ ਆ ਜਾਓ ਸਾਡੇ ਕੈਂਡੀਡੇਟ ਉੱਥੇ ਸੀ ਮੈਨੂੰ ਇਹਨਾਂ ਵੱਲੋਂ ਰਿਪੋਰਟਸ ਆਈਆਂ ਜਿਹੜੇ ਸਾਡੇ ਬੰਦੇ ਹੋਰ অবজারভার ਸੀ ਉਹਨਾਂ ਨੇ ਕਿਹਾ ਜੀ ਤੁਹਾਨੂੰ ਇੱਥੇ ਇਹਨਾਂ ਦੀ ਬਹੁਤ ਜ਼ਿਆਦਾ ਇਹਨਾਂ ਜਿਹੜਾ ਮਾਹੌਲ ਹੈ ਉਹ ਔਰਤਾਂ ਦੇ ਉੱਤੇ ਘੜੀਆਂ ਕਿਸਮ ਦੇ ਕਮੈਂਟ ਹੋ ਰਹੇ ਆ ਔਰ ਇਹਨੂੰ ਫੋਲੋ ਵੀ ਕੀਤਾ ਗਿਆ ਰਾਜੋਕਰਾਂਤ ਨੂੰ ਸਕੂਟਰਾ ਤੇ ਜਿੱਥੇ ਜਾਂਦੇ ਸੀ ਇਹਨਾਂ ਨੂੰ ਫੋਲੋ ਕਰਦੇ ਸੀ ਬੰਦੇ ਔਰ ਲੱਗ ਰਿਹਾ ਸੀ ਇਹਨਾਂ ਦੇ ਮਨਪ ਸੀਗਾ ਸ਼ੁਭਾ ਸੀਗਾ ਵੀ ਕੁਛ ਨਾ ਕੁਛੇ ਕਾਰਨਾ ਕਰਦੇ ਮੈਂ ਉਸ ਨੂੰ ਕਿਹਾ ਵੀ ਤੁਸੀਂ ਜਾ ਕੇ ਦੇਖ ਕੇ ਆਓ ਉਹਨਾਂ ਨੇ ਜਾ ਕੇ ਉਹਨਾਂ ਨੂੰ ਸਮਝਾ ਕੇ ਉਹਨਾਂ ਨੂੰ ਆਏ ਤੇ ਜਦੋਂ ਕੋਈ 12 12:30 ਦਾ ਟਾਈਮ ਹੋਇਆ ਉਦੋਂ ਤੱਕ ਉਹਨਾਂ ਨੇ ਉੱਥੇ ਕਾਫੀ ਜ਼ਿਆਦਾ ਬੰਦਿਆਂ ਦਾ ਜਵਾਬੜਾ ਕਰ ਲਿਆ ਸੀ ਨੌਬਤ ਇੱਥੇ ਤੱਕ ਪਹੁੰਚ ਗਈ ਸੀ ਕਿ ਮੈਨੂੰ ਡੀਐਸਪੀ ਨੂੰ ਫੋਨ ਕਰਕੇ ਆਪਣੇ ਬੰਦਿਆਂ ਨੂੰ ਉੱਥੋਂ ਰੈਸਕਿਊ ਕਰਕੇ ਬੁਲਾਣਾ ਪਿਆ ਉਹਨਾਂ ਚ ਮੈਂ ਕਹਿੰਦਾ ਤੁਸੀਂ ਆਪਾਂ ਲੜਾਈ ਨਹੀਂ ਕਰਨੀ ਜਿੰਨੀਆਂ ਸਾਨੂੰ ਲੋਕ ਵੋਟਾਂ ਪਾਣਗੇ ਫੈਸਲਾ ਲੋਕਾਂ ਦਾ ਹੋਣਾ ਚਾਹੀਦਾ ਪੂਰੇ ਇਤਿਹਾਦ ਦੇ باوجود ਅਸੀਂ ਆਪਣੇ ਬੰਦੇ ਉਥੋਂ ਰੈਸਕਿਊ ਕੀਤੇ ਹਾਲਾਂਕਿ ਇਹ ਕਹਿੰਦੇ ਜੀ ਅਸੀਂ ਬੇਟੀਆਂ ਬੰਦ ਕਰਾ ਕੇ ਜਾਣਾ ਮੈਂ ਕਹਾਂ ਜੀ ਕੋਈ ਗੱਲ ਨਹੀਂ ਬੇਟੀਆਂ ਕਿਤੇ ਨਹੀਂ ਜਾਂਦੀਆਂ ਜੋ ਹੋਏਗਾ ਠੀਕ ਹੋਏਗਾ। ਔਰ ਅਸੀਂ ਆਪਣੇ ਬੰਦਿਆਂ ਨੂੰ ਉਥੋਂ ਇੱਕ ਕਿਸਮ ਦਾ ਰੈਸਕਿਊ ਕੀਤਾ ਅਸੀਂ ਮਤਲਬ ਜਿਹੜੀ ਕੋਈ ਵੀ ਸ਼ਰਾਫਤ ਹੁੰਦੀ ਹੈ ਉਹਨੂੰ ਕਮਜ਼ੋਰੀ ਨਹੀਂ ਸਮਝਣਾ ਚਾਹੀਦਾ। ਬਟ ਇਹ ਘਰੇ ਆ ਗਏ। ਰਾਜ ਵਿਕਰਾਂਤ ਤੇ ਹੋਰ ਨੇ ਤੇ ਜਿਹੜੇ ਕੁਝ ਬੰਦੇ ਸੀ ਅੰਦਰ ਚਲੇ ਗਏ ਦੋ ਬੰਦੇ ਇਹਨਾਂ ਦੇ ਬਾਹਰ ਖੜੇ ਸੀ। ਇਹਨਾਂ ਨੂੰ ਜਿਹੜੇ ਬੰਦੇ ਚੇਸ ਕਰ ਰਹੇ ਸੀ ਫਾਲੋ ਕਰ ਰਹੇ ਸੀਗੇ ਬੰਦੇ ਪਿੱਛੇ ਆਏ ਆ ਔਰ ਇਹਨਾਂ ਦੇ ਗੇਟ ਦੇ ਉੱਤੇ ਆ ਕੇ ਜਿਹੜਾ ਲੜਕਾ ਜ ਉਹਦੇ ਇਹਨਾਂ ਨੇ ਗੋਲੀ ਮਾਰੀ ਆ ਔਰ ਤੁਸੀਂ ਦੇਖੋ ਵੀ ਉਹਦੀ ਕਿਸਮਤ ਦੇਖੋ ਕਹਿੰਦੇ ਹੁੰਦੇ ਨਾ ਵੀ ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ ਉਹਦੇ ਗੋਲੀ ਇੱਥੋਂ ਲੱਗ ਕੇ ਔਰ ਕੰਨ ਕੋ ਜਾ ਕੇ ਨਿਕਲੀ ਆ ਜੇ ਉਹ ਸਿੱਧੀ ਚਲੀ ਜਾਂਦੀ ਤਾਂ ਵੀ ਡੈਥ ਸੀ ਉੱਪਰ ਚਲੀ ਜਾਂਦੀ ਤਾਂ ਵੀ ਡੈਥ ਸੀ ਥੋੜੀ نیچے ਚਲੀ ਜਾਂਦੀ ਤਾਂ ਵੀ ਡੈਥ ਸੀ ਚਾਰੇ ਪਾਸੇ ਡੈਥ ਸੀਗਾ ਉਹ ਕੁਦਰਤ ਨੇ ਉਹਨੂੰ ਹੱਥ ਦੇ ਕੇ ਉਹਨੂੰ ਜਿਹੜਾ ਬਚਾਇਆ ਬਸ ਇਹਦੇ 'ਚ ਮੈਂ ਦੋ ਗੱਲਾਂ ਕਹਿਣਾ ਚਾਹੁੰਦਾ ਜੀ ਮੈਂ ਬੜਾ ਸਾਫ਼ ਨਿੱਕਰਾਂ ਕਹਿ ਰਿਹਾ ਜੀ ਇਹ ਇੱਕ ਤਾਂ ਉਹ ਸ਼ੂਟਰ ਸੀਗੇ ਜਿਹੜੇ ਪੈਠੀ ਕ੍ਰਿਮੀਨਲ ਆ ਜਿਹਨਾਂ ਨੂੰ ਪੈਠੀ ਕ੍ਰਿਮੀਨਲ ਸਮਝਦਾ ਜਿਹਨਾਂ ਨੂੰ ਕਿ ਮੋਟਰਸਾਈਕਲ ਦੇ ਕੇ ਪਿਸਤੌਲ ਦੇ ਕੇ ਗੋਲੀ ਦੇ ਕੇ ਭੇਜਿਆ ਗਿਆ ਸੀਗਾ ਤੁਸੀਂ ਜਾਓ ਤੇ ਗੋਲੀ ਮਾਰਿਆ ਉਹ ਪਰਵਾਹ ਨਹੀਂ ਕਰਨੀ ਲੇਕਿਨ ਉਹਨਾਂ ਨਾਲ ਤਾਂ ਅਸੀਂ ਕਰਾਂਗੇ ਕਰਾਂਗੇ ਉਹਨਾਂ ਨਾਲ ਤਾਂ ਪੁਲਿਸ ડીਲ ਕਰੇਗੀ ਕਰੇਗੀ ਬਟ ਜਿਨ੍ਹਾਂ ਨੇ ਉਹਨਾਂ ਨੂੰ ਭੇਜਿਆ ਉੱਥੇ ਜਿਨ੍ਹਾਂ ਨੇ ਪਿਸਤੌਲ ਲੈ ਕੇ ਦਿੱਤਾ ਜਿਨ੍ਹਾਂ ਨੇ ਉਹਨੂੰ ਗੋਲੀ ਚਲਾਉਣ ਲਈ ਭੇਜਿਆ ਔਰ ਜਿਨ੍ਹਾਂ ਨੇ ਗੋਲੀ ਚਲਵਾਈ ਜਿਹੜੇ ਉਹਨਾਂ ਦੇ ਪੁਸ਼ਤ ਪੜਾਈ ਕਰਨ ਵਾਲੇ ਆ ਉਹਨਾਂ ਦੇ ਸਬ ਮਾਸਟਰ ਹੈਗੇ ਆ ਜਿਹੜੇ ਅਸੀਂ ਹੁਣ ਇਸ ਵਾਰੀ ਉਹਨਾਂ ਨੂੰ ਵੀ ਨਹੀਂ ਛੱਡਣੇ ਜੀ ਉਹਦੀ ਜੜ੍ਹੋਂ ਖਤਮ ਕਰਾਂਗੇ ਇਸ ਬਿਵਾਰੀ ਨੂੰ ਜਿਹੜੇ ਗੈਂਗਸਟਰ ਨੂੰ ਪਾਲਣ ਵਾਲੇ ਆ ਇਹਨਾਂ ਤੋਂ ਕ੍ਰਾਈਮ ਕਰਾਉਣ ਵਾਲੇ ਆ ਇਹਨਾਂ ਨੂੰ ਜਿਹੜਾ ਹੈਗਾ ਇਹ ਦੇ ਵਿਲ ਬੀ ਬਰਾਉਟ ਟੂ ਜਸਟਿਸ ਔਰ ਮੈਂ ਹੁਣੇ ਹੀ ਡੀਆਈਜੀ ਸਾਹਿਬ ਨੂੰ ਮਿਲ ਕੇ ਆਇਆ ਔਰ ਉਹ ਮੇਰੇ ਨਾਲ ਸਹਿਮਤ ਹੈ ਜੀ ਕਿ ਇਹ ਕੋਈ ਲਾਕਡਾਊਨ ਦਾ ਕੇਸ ਨਹੀਂ ਆ ਸਾਡਾ ਜਿਹੜਾ ਬੰਦਾ ਹੈਗਾ ਇਹਨੇ ਅੱਜ ਤੱਕ ਆਪਣੀ ਜ਼ਿੰਦਗੀ ਦੇ ਵਿੱਚ ਉਹਦੀ ਵਾਈਫ ਨੂੰ ਕਹਿ ਰਹੀ ਕਿ ਸਾਰੇ ਇਹਨੇ ਤਾਂ ਅੱਜ ਤੱਕ ਚੂਹਾ ਨਹੀਂ ਮਾਰਿਆ ਕਦੇ ਦੀ ਮਾਰਦਨੀ ਉਕਾਬੜ ਤੋੜ ਬੋਲੀਆਂ ਚੱਲੀਆਂ ਕਿਸ ਤਰੀਕੇ ਦੀਆਂ ਸਵਾਲੀਆਂ ਨਿਸ਼ਾਨ ਹੈ ਬਿਲਕੁਲ ਜੀ ਬਿਲਕੁਲ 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 ਅਸੀਂ ਇਹਨੂੰ ਬਹੁਤ ਸੀਰੀਅਸਲੀ ਲੈ ਰਹੇ ਹਾਂ ਜੀ ਪਹਿਲੀ ਗੱਲ ਤਾਂ ਹੈ ਜੀ ਜਿਹੜਾ ਆਪਣੇ ਉਹ ਮਤਲਬ ਐਕਚੁਅਲੀ ਤਾਂ ਉਹ ਤਾਂ ਸਪੋਰਟਸ ਦਾ ਸਪான்ਸਰ ਸੀਗਾ ਨਾ ਜੀ ਉਹ ਖੇਡਾਂ ਕਰਾ ਰਿਹਾ ਸੀ ਪੰਜਾਬ ਸਰਕਾਰ ਨੇ ਖੇਡਾਂ ਨੂੰ ਪ੍ਰਮੋਟ ਕਰਦੀ ਹੈ ਮੈਨੂੰ ਬਹੁਤ ਅਫਸੋਸ ਹੈ ਇਸ ਗੱਲ ਦਾ ਬਹੁਤ ਦੁੱਖ ਹੈ ਮੇਰੇ ਬੱਚੇ ਵਰਗਾ ਸੀ ਉਹ ਤੇ ਉਹਦੇ ਮਾਪੇ-ਪਿਓ ਨਾਲ ਮੇਰੀ ਹਮਦਰਦੀ ਹੈ ਅਸੀਂ ਉਹਨਾਂ ਦੇ ਨਾਲ ਪੰਜਾਬ ਸਰਕਾਰ ਦੇ ਨਾਲ ਖੜੀ ਆ ਇਹ ਉਹ ਸੂ ਇਨਸੀਡੈਂਟਸ ਨੂੰ ਮੈਂ ਥੋੜਾ ਜਿਆਦਾ ਅਲੱਗ ਦੇਖਦਾ ਹਾਂ ਉਹਦੇ 'ਚ ਮੇਰੀ ਆਪਣੀ ਰਾਏ ਹੈ ਕਿ ਉੱਥੇ ਸ਼ਾਇਦ ਪੁਲਿਸ ਦੇ ਬੰਦੇ ਵੀ ਇਹ ਗੱਲ ਮੈਂ ਹਸਤਾਲਾਂ ਦੇ ਬਾਰੇ ਜਿਵੇਂ ਜੇਰਾਬਸੀਸ ਹੋਇਆ ਬਲਾ ਚੌਰਚ ਹੋਇਆ ਗੁਰਦਾਸਪੁਰ ਹੋਇਆ ਨਵੇਂ ਚਰਚ ਹੋਇਆ ਪਹਿਲੀਆਂ ਦੋ ਇਨਸੀਡੈਂਟਸ ਦੇ ਵਿੱਚ ਉਹ ਬੰਦੇ ਆਏ ਉਹਨਾਂ ਦੀ ਲੜਾਈ ਹਸਤਾਲਾਂ ਵਾਲਿਆਂ ਨਾਲ ਨਹੀਂ ਸੀ ਉਹਨਾਂ ਨੇ ਸਟਾਫ ਤੇ ਅਟੈਕ ਨਹੀਂ ਕੀਤਾ ਉਹਨਾਂ ਨੇ ਮਤਲਬ ਕਿ ਕਿਸੇ ਦਾ ਸਕੂਟਰ ਦਾ ਐਕਸੀਡੈਂਟ ਹੋਇਆ ਦੋ ਪਾਰਟੀਆਂ ਦੋਨੋਂ ਪਾਰਟੀਆਂ ਆਈਆਂ ਉਹਨਾਂ ਨੇ ਤਾੜ ਦੇ ਮਚਾਤਾ ਹੋਤੇ ਡਰ ਦਾ ਮਾਹੌਲ ਪੈਦਾ ਕੀਤਾ ਮੈਂ ਪਰਸਨਲੀ ਸਾਰੇ ਜੰਨੇ ਵੀ ਐਸਐਸਪੀ ਔਰ ਡੀਜੀਪੀ ਸਾਹਿਬ ਨੂੰ ਕਨਵੇ ਕੀਤਾ ਵੀ ਜਦੋਂ ਬੰਦਾ ਹਸਸਲ ਚ ਆ ਗਿਆ ਜੀ ਉਹ ਤੰਦਮ ਕਰਦੇ ਹਨਾ ਜੀ ਤੇ ਦੋਨੋਂ ਪਾਰਟੀਆਂ ਦੇ ਪਰਚੇ ਕਰਾਈਗੇ ਔਰ ਬੰਦੇ ਹਸਸਲ ਚ ਆ ਤਾਂ ਸਕਦੇ ਆ ਵਾਰਦਾਤ ਕਰ ਤਾਂ ਸਕਦੇ ਆ ਪਰ ਬਚ ਕੇ ਨਹੀਂ ਜਾਣੇ ਚਾਹੀਦੇ ਉਹਨਾਂ ਨੂੰ ਮੌਕੇ ਤੇ ਫੜਿਆ ਸੀ ਉਸ ਤੋਂ ਬਾਅਦ ਬੰਦ ਹੋ ਗਏ ਇਹ ਗੱਲ ਮੈਂ ਜ਼ੋਰ ਕਹਿਣਾ ਤੇ ਜੇ ਉੱਥੇ ਪੁਲਿਸ ਮੌਜੂਦ ਸੀ ਤਾਂ ਉਹ ਬੰਦੇ ਗੋਲੀ ਚਲਾ ਕੇ ਭੱਜ ਕੇ ਜਾਣੇ ਨਹੀਂ ਚਾਹੀਦੇ ਸੀ ਇਹ ਨਹੀਂ ਜਾਣਾ ਚਾਹੀਦਾ ਸੀਗਾ ਦਿਸ ਵੀ ਵਿਲ ਮੇਕ ਸ਼ੋਰ ਇਹ ਬੰਦਾ ਵੈਸੇ ਤਾਂ ਕ੍ਰਾਈਮ ਕਰ ਨਾ ਸਕੇ ਬਟ ਜੇ ਕਿਸੇ ਨੇ ਗੋਲੀ ਚਲਾ ਦਿੱਤੀ ਤਾਂ ਫੇਰ ਉਹ ਬਚ ਕੇ ਨਹੀਂ ਜਾਣਾ ਚਾਹੀਦਾ ਉੱਥੋਂ ਨਿਕਲ ਕੇ ਨਹੀਂ ਜਾਣਾ ਫੇਲਿਅਰ ਫੇਲਿਅਰ ਹੈ ਜੀ ਇਹ ਫੇਲਿਅਰ ਹੈ ਪੁਲਿਸ ਦਾ ਫੇਲਿਅਰ ਹੈ ਦੇਖੋ ਗੱਲ ਇਹ ਆ ਵੀ ਮੈਨੂੰ ਐਸੋਲੇ ਮੈਂ ਕਿਤੇ ਬਿਜ਼ੀ ਸੀਗਾ ਕਿਤੇ ਮੇਰੇ ਕੋਲ ਕਿੰਨੇ ਅਸੈਂਬਲੀ ਮੈਂਬਰ ਦਾ ਕੋਈ ਸੀਗਾ ਮਤਲਬ ਹਾਸਾ ਸੀਗਾ ਮੈਨੂੰ ਐਗਜੈਕਟ ਥੀਕ ਉਸ ਆਫ ਇਵੈਂਟਸ ਨਹੀਂ ਹੈ ਮੈਂ ਐਸੋਲੇ ਮੈਂ ਜਿਹੜਾ ਕਿਤੇ ਨਾ ਕਿਤੇ ਜਿਹੜਾ ਹੈਗਾ ਮਤਲਬ ਫੇਲਰ ਟਾਈਮ ਦਾ ਸਸਕੇ ਜੇ ਬੰਦੇ ਨੂੰ ਆ ਕੇ ਬੰਦੇ ਗੋਲੀ ਮਾਰ ਕੇ ਚੜੇ ਹੈ ਠੀਕ ਹਨ ਮੈਂ ਇਹ ਕਹਿ ਰਿਹਾ ਵੀ ਅਸੀਂ ਵੀ ਵਿਲ ਮੇਕ ਸ਼ੋਰ ਤੇ ਇਹ ਨਾ ਹੋਵੇ ਪਹਿਲੀ ਗੱਲ ਤਾਂ ਇਹ ਵੀ ਕਿਸੇ ਕੋਲੇ ਪੰਜਾਬ ਦੇ ਵਿੱਚ ਨਜਾਇਜ਼ ਹਥਿਆਰ ਨਹੀਂ ਰਹਿਣ ਦੇਵਾਂਗੇ ਔਰ ਗੋਲੀਆਂ ਚਲਾਉਣ ਵਾਲੇ ਨਹੀਂ ਰਹਿਣ ਦੇਵਾਂਗੇ ਔਰ ਜਿਹੜੇ ਉਹਨਾਂ ਦੇ ਲਿੰਕੇਜ ਹੈਗੇ ਜਿਹੜੇ ਦੇਸ਼ ਤੋਂ ਬਾਹਰ ਬੈਠ ਕੇ ਦੇਖੋ ਇਹ ਤੁਹਾਨੂੰ ਗੱਲ ਸਮਝਣੀ ਪਏਗੀ ਕਿ ਪੰਜਾਬ ਦੇ ਨਾਲ ਕਿਤੇ ਨਾ ਕਿਤੇ ਜਿਹੜੀ ਪੰਜਾਬ ਦੀ ਖੁਸ਼ਹਾਲੀ ਹੈ ਬਹੁਤ ਸਾਰੇ ਬੰਦਿਆਂ ਨੂੰ ਚੁਭਦੀ ਹੈ ਉਹ ਬੰਦੇ ਪੰਜਾਬ 'ਚ ਵੀ ਹੈ ਉਹ ਦੇਸ਼ ਵਿੱਚ ਵੀ ਹੈ ਤੇ ਉਹ ਅਕ੍ਰੋਸ ਦਾ ਬਾਰਡਰ ਵੀ ਹੈ ਤੇ ਉਹ ਦੂਰ ਦੂਰ ਦੂਰਲੇ ਦੇਸ਼ਾਂ ਦੇ ਵਿੱਚ ਵੀ ਰੱਖੇ ਹੋਏ ਆ ਜਿਹੜੇ ਪੰਜਾਬ ਦੇ ਵਿੱਚ ਨਾਰਕੋਟਿਕਸ ਭੇਜ ਰਹੇ ਆ ਜਿਹੜੇ ਸਾਡੇ ਬੱਚਿਆਂ ਨੂੰ ਗੁੰਮਰਾਹ ਕਰਕੇ ਧਰਮ ਦੇ ਨਾਂ ਤੇ ਕਿਸੇ ਹੋਰ ਚੀਜ਼ ਦੇ ਨਾਂ ਦੇ ਉੱਤੇ ਦਾ ਕੋਈ ਕਿਸੇ ਵੀ ਤਰੀਕੇ ਨਾਲ ਜੜਾ ਹੈਗਾ ਉਹਨਾਂ ਨੂੰ ਚਾਹੇ ਨਸ਼ੇ ਵੇਚਣ ਤੇ ਲਾ ਰਹੇ ਆ ਜਾਂ ਉਹਨਾਂ ਨੂੰ ਗੈਂਗਸਟਰ ਬਾਦ ਵਿੱਚ ਲਾ ਰਹੇ ਆ ਉਹਨਾਂ ਤੋਂ ਸਾਨੂੰ ਸਾਰਿਆਂ ਨੂੰ ਸ톄ਫ ਹੋਣ ਦੀ ਲੋੜ ਹੈ ਸਾਨੂੰ ਐਸੋਲੇ ਇਕੱਠੇ ਹੋ ਕੇ ਇਹਦੇ ਬਾਰੇ ਸਾਡੀ ਸਰਕਾਰ ਦੀ ਜ਼ੀਰੋ ਟੋਲਰੈਂਸ ਹੈ ਜੀ ਅਸੀਂ ਹੁਣ ਵੀਲ ਗੈਟ ਟੂ ਦਾ ਰੂਟ ਆਫ ਇ ਕਿ ਕਿਸੇ ਕੋਲੇ ਕੋਈ ਮਤਲਬ ਕਿਸੇ ਕਿਸਮ ਦਾ ਵੀ ਜੜਾ ਹਥਿਆਰ ਹੈ ਉਹ ਇਲੀਗਲ ਵੈਪਨ ਨਾ ਹੋਵੇ ਉਹ ਪੰਜਾਬ ਚ ਇੰਟਰਨੈਟ ਨਾ ਕਰ ਸਕਣ ਇਹਨਾਂ ਦੀ ਸਫਾਈ ਕੀਤੀ ਜਾਊਗੀ ਜਾਣ ਵਾਲੇ ਸਮੇਂ ਦੇ ਵਿੱਚ ਇਹ ਥੋੜਾ ਜਿਹਾ ਐਸ ਵੇਲੇ ਜੂ ਰੋਡ ਸਾਹਿਬ ਇਨਕੁਆਰੀ ਹੋਈਗੀ ਜਿਹੜੇ ਅਫਸਰ ਉੱਥੇ ਮੌਜੂਦ ਸੀਗੇ ਉਸ ਸਮੇਂ ਕਬੱਡੀ ਮੈਚ ਸੀ ਕਿਉਂਕਿ ਉੱਥੇ ਕਾਫੀ ਲੀਡਰ ਸੀਗੀ ਸਾਰੀ ਇਨਕੁਆਰੀ ਹੋ ਕੋਈ ਸ਼ੱਕ ਨਹੀਂ ਜੀ ਸਾਰੀ ਇਨਕੁਆਰੀ ਹੋਏਗੀ ਸਭ ਦੀ ਦੇਖੋ ਗੱਲ ਇਹ ਆ ਵੀ ਸਾਰਿਆਂ ਦੀ ਅਕਾਉਂਟੇਬਿਲਟੀ ਹੋਏਗੀ ਜੇ ਉੱਥੇ ਪੁਲਿਸ ਦੇ ਅਫਸਰ ਸੀਗੇ ਜਿਹੜੀ ਉਹ ਮਤਲਬ ਦੈਟ ਉਹ ਇੱਕ ਪੁਲਿਸ ਦਾ ਕੰਮ ਹੈ ਇਹ ਪੁਲਿਸ ਦੇਖੇਗੀ ਕਿ ਉੱਥੇ ਮਤਲਬ ਕੀ ਵੀ ਹੋਇਆ ਵਾਰਦਾਤ ਕਿਵੇਂ ਹੋ ਗਿਆ ਜੀ ਜੇ ਉੱਥੇ ਪੁਲ ਤਾਂ ਬੰਦੇ ਮਾਰ ਕੇ ਕਿਵੇਂ ਚਲੇ ਗਏ ਡੈਫੀਨੇਟਲੀ ਮੈਂ ਬੋਲਦਾ ਆਲ ਐਂਗਲਸ ਵਿਲ ਬੀ ਲੁਕਡ ਜਿੰਮੇਵਾਰੀ ਲਈ ਹੈ ਜਿੰਮੇਵਾਰੀ ਲਈ ਹੈ ਉਸ ਤਰ੍ਹਾਂ ਦਾ ਹੀ ਗੈਂਗਸਟਰ ਹੈਗੀ ਹੈ ਵੀ ਜਿਹੜੇ ਇੱਕ ਤਾਂ ਹੈਗੇ ਆ ਜਿਹੜੇ ਚਲਾਉਣ ਵਾਲੇ ਆ ਉਹ ਤਾਂ ਸੀਸੀਟੀਵੀ ਚ ਆ ਗਏ ਹੁਣ ਉਹ ਆ ਗਏ ਆ ਉਹ ਫੜੇ ਜਾਣਗੇ ਉਹਨਾਂ ਦੀ ਇਨਟੈਰੋਗੇਸ਼ਨ ਹੋਏਗੀ ਉਹਨਾਂ ਦਾ ਸਾਰਾ ਜਿੱਦਾਂ ਉਹਨਾਂ ਦਾ ਉਹਨਾਂ ਦੀ ਉਹਨਾਂ ਦੀਆਂ ਮੂਵਮੈਂਟਸ ਹੈਗੀਆਂ ਹੋਰ ਉਹਨਾਂ ਦਾ ਜੋ ਵੀ ਸਾਰੀਆਂ ਡਿਟੇਲਸ ਆ ਜਾਣਗੀਆਂ ਪੁਲਿਸ ਕੋਲੇ ਇਟਸ ਅ ਮੈਟਰ ਆਫ ਇਨਵੈਸਟੀਗੇਸ਼ਨ ਜਿਹੜੇ ਜਿਹੜੇ ਚਲਵਾਉਣ ਵਾਲੇ ਆ ਜਿਹੜੇ ਕਨਸਪੀਰੇਟਰਸ ਆ ਜਿਹੜੇ ਬ੍ਰੇਨ ਬਿਹਾਈਂਡ ਦਾ ਕ੍ਰਾਈ ਉਹ ਸਾਰੇ ਤੁਹਾਡੇ ਨਾਲ ਸਾਂਝੇ ਕਰਾਂਗੇ ਜਿਵੇਂ ਅੱਜ ਮੈਂ ਪੀਸੀ ਕਰ ਰਿਹਾ ਹੈਗਾ ਬਟ ਇਸੋੜੇ ਇਨਵੈਸਟੀਗੇਸ਼ਨ ਹੋ ਰਹੀ ਹੈ ਮੈਂ ਤਾਂ ਮੈਂ ਮਰਲੇ ਕੱਲ੍ਹ ਹੀ ਆ ਵੀ ਮੈਂ ਜੰਪ ਨਹੀਂ ਕਰਦਾ ਕੋਈ ਸਿਆਸੀ ਪਾਰਟੀ ਹੈ ਦੇਖੋ ਮੇਰੀ ਗੱਲ ਸੁਣੋ ਇਹ ਇਲੈਕਸ਼ਨ ਹੋ ਰਹੀ ਹੈ ਜੀ ਇਹ ਜੇ ਉੱਥੇ ਬੰਦਿਆਂ ਨੂੰ ਜਿਹੜੇ ਸਾਡੇ ਬੂਥ ਤੇ ਬੈਠੇ ਹੋਏ ਆ ਜੇ ਔਰਤਾਂ ਨੂੰ ਬਰਾਉਟ ਕੀਤਾ ਜਾ ਰਿਹਾ ਜੇ ਸਾਡੇ ਬੰਦਿਆਂ ਨੂੰ ਉੱਥੇ 250 300 ਬੰਦਾ ਕਿਹਨੇ ਬੁਲਾਇਆ ਉਹਨਾਂ ਨੂੰ ਇਹਦੇ پلان ਤੇ ਆਏ ਹੋ ਕਿਹਨੇ ਇਕੱਠੇ ਕੀਤੇ ਕੀ ਮੋਟਿਵ ਸੀ ਉਹਦਾ ਜਦੋਂ ਅਸੀਂ ਇਕੱਠੇ ਕੀਤੇ ਰੋਲੇ ਪਾਰਟੀ ਨੇ ਅਸੀਂ ਕੋਰਸ ਤੋਂ ਤੱਕਾ ਨਹੀਂ ਕਰਾਇਆ ਅਸੀਂ ਉਹਨਾਂ ਨੂੰ ਕਾਗਜ਼ ਭਰਨ ਤੋਂ ਨਹੀਂ ਰੋਕਿਆ ਅਸੀਂ ਕਹਿ ਰਹੇ ਹਾਂ ਵੀ ਤੁਸੀਂ ਇਲੈਕਸ਼ਨ ਲੜੋ ਸੁਰੱਖਿਆ ਦੇ ਇੰਤਜਾਮਾਂ ਦੇ ਉੱਪਰ ਸਵਾਲ ਨਹੀਂ ਉੱਠਦੇ ਵੀ ਕਿਸ ਤਰ੍ਹਾਂ ਦੇ ਨਾਲ ਉਹ ਪਰਸਨ ਉੱਥੇ ਪਹੁੰਚਿਆ ਕਿਵੇਂ ਆਪਾਂ ਨੂੰ ਦੱਸੋ ਗੱਲ ਇਹ ਹੈਗੀ ਆ ਵੀ ਜਿਹੜਾ ਤਾਂ ਸੁਰੱਖਿਆ ਦਾ ਸਵਾਲ ਹੈ ਤੁਸੀਂ ਬੂਥ ਦੇ ਉੱਤੇ ਉੱਥੇ ਬੰਦੋਬਸ ਸੀ ਅਸੀਂ ਪੋਰਸ ਭੇਜ ਕੇ ਉੱਥੇ ਇੰਟਰਵੀਨ ਕੀਤਾ ਸੁਰੱਖਿਆ ਤੇ ਸਵਾਲ ਤਾਂ ਉੱਥੇ ਇਹਨਾਂ ਦੀ ਜੇ ਹੁਣ ਤੁਸੀਂ ਹਰ ਥਾਂ ਤੇ ਤਾਂ ਹਰ ਵੇਲੇ ਤਾਂ ਮਤਲਬ ਜਿਵੇਂ ਉਹ ਜਿਵੇਂ ਉੱਥੇ ਬੰਦਾ ਗਿਆ ਉਹ ਕਰ ਗਏ ਆ ਆਪਣੇ ਘਰ ਚਲੇ ਗਏ ਇਲੈਕਸ਼ਨ ਹੋ ਗਈ ਆ ਬੋਟਾ ਪੈ ਚੁਕਿਆ ਤੁਸੀਂ ਇਹਨਾਂ ਦੀ ਹਮਾਕਤ ਦੇਖੋ ਜੀ ਉਸ ਤੋਂ ਬਾਅਦ ਜਾ ਕੇ ਗੋਲੀ ਚਲਾਉਂਦੇ ਆ ਜੀ ਇਹ ਮਤਲਬ ਇਹ ਤਾਂ ਜਿਹੜਾ ਸੁਰੱਖਿਆ ਤੇ ਤਾਂ ਗੱਲ ਆਂਦੀ ਆਂਦੀ ਉਹ ਵੀ ਕਰਾਂਗੇ ਜੀ ਉਹਦੀ ਗੱਲ ਵੀ ਕਰਾਂਗੇ ਉਹ ਵੀ ਉਹ ਵੀ ਕਰ ਰਿਹਾ ਜੀ ਉਹਨਾਂ ਨੂੰ ਬੜਾ ਵਸਤੇ ਬੜਾ ਉਹਨੂੰ ਅਸੀਂ ਲੈ ਰਹੇ ਆ ਕਿ ਜਿਹੜੇ ਗੱਲ ਇਹ ਆ ਵੀ ਬੰਦਿਆਂ ਕੋਲੇ ਨਜਾਇਜ਼ ਹਥਿਆਰ ਕਿੱਥੋਂ ਆਇਆ ਜੀ ਉਹ ਹਥਿਆਰ ਕਿਹਨੇ ਦਿੱਤਾ ਜੀ ਉਹ ਇੰਟੈਲੀਜੈਂਸ ਫੇਲੀਅਰ ਨਹੀਂ ਹੈਗਾ ਲੱਗਦਾ ਤੁਹਾਨੂੰ ਦੇਖੋ ਇੰਟੈਲੀਜੈਂਸ ਫੇਲੀਅਰ ਤਾਂ ਵੱਡੇ ਵੱਡੇ ਮਤਲਬ ਜਦੋਂ ਵੀ ਕੋਈ ਵਾਰਦਾਤ ਹੁੰਦੀ ਆ ਉਦੋਂ ਕੋਈ ਨਾ ਕੋਈ ਇੰਟੈਲੀਜੈਂਸ ਫੇਲਰ ਹੁੰਦਾ ਜੇ ਕੋਈ ਐਕਸੀਡੈਂਟ ਹੁੰਦਾ ਤਾਂ ਕਿਸੇ ਨਾ ਕਿਸੇ ਦੀ ਗਲਤੀ ਹੁੰਦੀ ਆ ਉਹਦੇ ਵਿੱਚ ਇਹ ਇੰਟੈਲੀਜੈਂਸ ਫੇਲਰ ਹੋਇਆ ਕਿੱਥੇ ਹੋਇਆ ਲੇਕਿਨ ਜਿਹੜੇ ਕ੍ਰਿਮੀਨਲਸ ਆ ਉਹ ਉਹਨਾਂ ਨੂੰ ਹਥਿਆਰ ਕੌਣ ਦਿੰਦਾ ਉਹਨਾਂ ਨੂੰ ਭੇਜਦਾ ਕੌਣ ਹੈ ਉਹਨਾਂ ਨੂੰ ਕੰਟਰੋਲ ਕੌਣ ਕਰਦਾ ਵੀ ਵਿਲ ਗੈਟ ਟੂ ਦਾ ਰੂਟ ਆਫ ਇਟ ਮੈਂ ਉਹਦੀ ਜੜ੍ਹਾਂ ਉਹਦੀ ਜੜ ਫੜਾਂਗੇ ਜਾ ਕੇ ਜਿਵੇਂ ਮੈਂ ਇੱਕ ਡਾਕਟਰ ਆ ਅਸੀਂ ਬਿਮਾਰੀ ਦੀ ਜੜ ਫੜਦੇ ਇਹ ਨਹੀਂ ਵੀ ਬੁਖਾਰ ਹੋ ਗਿਆ ਬੁਖਾਰ ਦੀ ਕੋਣੀ ਦੇਤੀ ਨਾ ਬੁਖਾਰ ਮਲੇਰੀਆ ਫਾਈਫਾਈਡ ਹੈ ਕੈਂਸਰ ਹੈ ਜਿਹੜੀ ਵੀ ਉਹਦੀ ਬਿਮਾਰੀ ਦੀ ਜੜ ਫੜ ਕੇ ਉਹਦਾ ਇਲਾਜ ਕਰਾਂ ਔਰ ਜਿਹੜਾ ਗੈਂਗਸਟਰਵਾਦ ਹੈ ਉਹਨੂੰ ਜੜੋਂ ਖਤਮ ਕਰਾਂਗੇ ਔਰ ਮੈਂ ਇੱਕ ਵੀ ਜੁਰੂ ਕਰਨੀ ਚਾਹੁੰਦਾ ਕਿ ਜਿੰਨੇ ਮਾਪੇ ਆ ਇਹ ਗੋਲੀਆਂ ਚਲਾਉਣ ਵਾਲੇ ਵੀ ਪੰਜਾਬੀ ਆ ਮੈਂ ਫਿਰ ਕਹਿੰਨਾ ਜੀ ਬੰਦੋ ਜਿਹੜੇ ਉਹਨਾਂ ਦੇ ਮਾਪੇ ਮੈਨੂੰ ਉਹਨਾਂ ਦੇ ਨਾਲ ਵੀ ਅੰਦਰ ਕੀ ਆਪਣੇ ਬੱਚਿਆਂ ਨੂੰ ਸਮਝਾਓ ਜੀ ਇਹ ਜਿਹੜੇ ਬੰਦੇ ਤੁਹਾਡੇ ਬੱਚਿਆਂ ਨੂੰ ਗੈਂਗਸਟਰ ਬਣਾਉਂਦੇ ਆ ਜਿਨ੍ਹਾਂ ਨੇ ਤੁਹਾਡੇ ਬੱਚਾ ਤੋਂ ਸਮਗਲਿੰਗ ਕਰਾਉਂਦੇ ਆ ਜਿਹੜਾ ਨੇ ਤੁਹਾਡੇ ਬੱਚਾ ਨੂੰ ਅੱਤਵਾਦੀ ਬਣਾਇਆ ਇਹਨਾਂ ਤੋਂ ਸਾਵਧਾਨ ਹੋ ਜਾਓ ਅਸੀਂ ਆਪਣੀ ਆਣ ਵਾਲੀ ਪੀੜ੍ਹੀ ਬਚਾਣੀ ਹੈ ਚਾਹੇ ਉਹ ਬੰਦਾ ਪੁਲਿਸ ਚ ਹੋਵੇ ਚਾਹੇ ਉਹ ਗੈਂਗਸਟਰ ਹੋਵੇ ਜਾਂ ਉਹ ਇਨੋਸੈਂਟ ਹੋਵੇ ਜਿਹੜਾ ਸਾਡਾ ਬੰਦਾ ਸੀ ਜਿਸ ਨੂੰ ਵਿਚਾਰਨ ਨੂੰ ਪਤਾ ਹੀ ਕੁਝ ਨਹੀਂ ਆ ਮਤਲਬ ਕ੍ਰਾਈਮ ਹੁੰਦਾ ਕੀ ਆ ਜਿਹਨੂੰ ਕੋਈ ਪਤਾ ਹੀ ਨਹੀਂ ਆ ਜਿਹੜਾ ਘੋੜਾ ਪਾੜਾ ਹੈ ਚਾਹੇ ਉਹ ਹੋਵੇ ਲੇਕਿਨ ਪੁੱਤ ਦਾ ਪੰਜਾਬ ਦਾ ਮਰਦ ਹੈ ਡਾਕਟਰ ਸਾਹਿਬ ਰਾਣਾ ਬਲਾ ਚੌਰੀਆ ਵਾਲੇ ਕੇਸ ਦੇ ਵਿੱਚ ਕਿਵੇਂ ਦੇਖ ਰਹੇ ਹੋ ਜੀ ਕਿ ਉਹਨੂੰ ਗੋਲੀ ਮਾਰੀ ਕਿਉਂ ਆ ਉਹਦਾ ਮੋਟਿਵ ਕੀ ਆ ਔਰ ਮੈਂ ਇਹ ਗੱਲ ਯਕੀਨ ਨਾਲ ਕਹਿ ਸਕਦਾ ਜਿਹਨੇ ਗੋਲੀ ਮਾਰੀ ਉਹ ਇਹਨੂੰ ਨਹੀਂ ਜਾਣਦਾ ਕਿ ਬੰਦਾ ਕੌਣ ਆ ਜਿਹਨੂੰ ਗੋਲੀ ਮਾਰੀ ਆ ਇਹ ਜਿਹੜਾ ਗੋਲੀ ਚਲਾਣ ਵਾਲਾ ਹੈਗਾ ਉਹ ਤਾਂ ਕਿਤੇ ਨਾ ਕਿਤੇ ਸਾਡਾ ਜਿਹੜਾ ਕੈਂਡੀਡੇਟ ਸੀਗਾ ਉਹਦਾ ਟਾਰਗੇਟ ਤਾਂ ਉਹੀ ਸੀਗਾ ਫਿਰ ਇਹਦਾ ਮਤਲਬ ਇਹਨੂੰ ਮਤਲਬ ਇਹੋ ਜਿਹਾ ਮੋਲ ਪਲੇਟ ਕਰਦੇ ਹੋ ਕਿ ਇੱਥੇ ਬਾਰਨ ਦੇ ਵਿੱਚ ਜਾਂ ਹੋਰ ਇਸ ਪਾਸੇ ਦੇ ਵਿੱਚ ਕੋਈ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਨਾ ਖੜਾ ਹੋਵੇ ਇਹ ਅਸੀਂ ਕਿਸੇ ਨਾਲ ਤੱਕਾ ਕਰਦੇ ਨਹੀਂ ਪਰ ਅਸੀਂ ਤੱਕਾ ਬਰਦਾਸ਼ਤ ਵੀ ਨਹੀਂ ਕਰਦੇ ਮੈਂ ਮਤਲਬ ਇਹ ਗੱਲ ਜਿੰਨੀ ਮੇਰੇ ਕੋਲੇ ਤਾਕਤ ਹੈਗੀ ਆ ਇਹ ਮੈਂ ਆਪਣੇ ਵੱਲੋਂ ਆਪਣੇ ਮਾਣਯੋਗ ਮੁੱਖ ਵਾਸੀ ਸਾਹਿਬ ਵੱਲੋਂ ਮੈਂ ਇਹ ਗੱਲ ਸਾਫ਼ ਕਰਨੀ ਚਾਹੁੰਦਾ ਤੇ ਗੋਲੀ ਚਲਾਉਣ ਵਾਲਿਆਂ ਨੂੰ ਔਰ ਉਸ ਤੋਂ ਵੀ ਜ਼ਿਆਦਾ ਜੋੜੀ ਕੌਨਸਪਿਰੇਸੀ ਕਰਕੇ ਗੋਲੀ ਚਲਵਾਉਣ ਵਾਲਿਆਂ ਨੂੰ ਇਹਨਾਂ ਨੂੰ ਹੁਣ ਸਾਰਿਆਂ ਨੂੰ ਹੀ ਮਤਲਬ ਦੇ ਵਿਲ 올 ਵੀ ਬਰਾਉਟ ਟੂ ਜਸਟਿਸ ਇਹਨਾਂ ਨੂੰ ਜੀ ਖਿੱਚ ਕੇ ਲਿਆਵਾਂਗੇ ਜਿੱਥੇ ਮਰਜ਼ੀ ਚਾਹੇ ਜਮੀਨ 'ਚ ਛੁਪ ਜਾਣ ਪਤਾਲ 'ਵੇ ਛੁਪ ਜਾਣ ਬਾਹਰ ਭੱਜਣ ਦੀ ਕੋਸ਼ਿਸ਼ ਕਰਨ ਨਾ ਇਹਨਾਂ ਨੂੰ ਭੱਜਣ ਦੇਵਾਂਗੇ ਨਾ ਇਹਨਾਂ ਨੂੰ ਬਚਣ ਦੇਵਾਂਗੇ ਜਿੱਥੇ ਵੀ ਹੈਗਾ ਖਿੱਚ ਕੇ ਲਿਆਵਾਂਗੇ ਇਹਨਾਂ ਨੂੰ ਕੋਰਟ ਕਚਹਿਰੀ ਤੱਕ ਵੀ ਹਰ ਤਰੀਕੇ ਦੇ ਨਾਲ ਜਿਹੜਾ ਹੈਗਾ ਇਹਨਾਂ ਨੂੰ ਇਨਸਾਫ ਮਿਲੇਗਾ ਔਰ ਜਿਹੜੇ ਦੋਸ਼ੀ ਆਰੋਂ ਨੂੰ ਸਖਤੋ ਸਖਤ ਸਜ਼ਾ ਦੇ ਗੋਲੀ ਚਲਾਉਣ ਵਾਲੇ ਕੌਣ ਨੇ ਜ ਉਹ ਗੁੱਪ ਵੀ ਕਹਿੰਦੇ ਨੇ ਕਿ ਚੱਕੂੰਦੀ ਹੋਈ ਆ ਪੱਟੇ ਚਾਹੀਏ ਤੁਸੀਂ ਸਾਰੇ ਤੁਸੀਂ ਸਾਰੇ ਵੈਟਰਸ ਹੋ ਉਹ ਕਹਿੰਦੇ ਤਰੀਕਾ ਬਦਲ ਲਿਆ ਵੈਲਿਡ ਪੇਪਰ ਲਾ ਦੇ ਵੀ ਉਹ ਕਹਿੰਦੇ ਤਰੀਕਾ ਬਦਲ ਲਿਆ ਹੈਗਾ ਵੈਲਿਡ ਪੇਪਰ ਵੱਧ ਛਾਪ ਕੇ ਕੈਂਡੀਟਾ ਕੋਲ ਮਿਲੇ ਸਾਹਮਣੇ ਕਲਾਸਿਕਲ ਐਗਜ਼ਾਮਪਲ ਹੈ ਜੀ ਪਟਿਆਲਾ ਵਿਧਾਇਕੀ ਦੇ ਵਿੱਚ ਗੁੰਡਾਗਰਦੀ ਕਹਿੰਦੇ ਕੀਤੀ ਅੱਗੇ ਰੋਲਿੰਗ ਪਾਰਟੀ ਨੇ ਕੀਤੀ ਹੈ ਕਿ ਦੂਜੀਆਂ ਪਾਰਟੀਆਂ ਨੇ ਕੀਤੀ ਉਹ ਇਸਾਂ ਦਾ ਗੁੰਡਾਗਰਦੀ ਤੁਹਾਡੇ ਸਾਹਮਣੇ ਆ ਗਈ ਕੋਲੀ ਤੱਕ ਤਾਂ ਮਾਰਤੀ ਜੀ ਗੁੰਡਾਗਰਦੀ ਖੁਦ ਕਰਦੇ ਆ ਇਹ ਕੋਲਟਾ ਇਲਜ਼ਾਮ ਸਾਡੇ ਤੇ ਲਾਉਂਦੇ ਆਏ ਜੀ ਤੁਸੀਂ ਸਾਰੇ ਗਵਾਹ ਹੋ ਜੀ ਜਦੋਂ ਜਦੋਂ ਕਾਂਗਰਸ ਵੇਲੇ ਸਭ ਤੋਂ ਪਹਿਲਾ ਇਲੈਕਸ਼ਨ ਹੋਇਆ ਮੈਸਰ ਕੋਰਪੋਰੇਸ਼ਨ ਦੀ ਇਹ 60 ਤੋਂ 59 ਸੀਟਾਂ ਜਿੱਤ ਕੇ ਜਿੱਤ ਕੇ ਜੀ ਇਹ ਮੁੱਖ ਮੰਤਰੀ ਆਪਣੀ ਸੀਟ ਹਾਰ ਗਿਆ ਜੀ ਇਹ ਕੀ ਸ਼ੋਅ ਕਰਦਾ ਜੀ ਇਹ ਕਿੱਦਾਂ ਜਿੱਤੇ ਸੀ ਜੀ ਇਹ ਇਹਨਾਂ ਨੇ ਤੁਹਾਨੂੰ ਯਾਦ ਆ ਕਾਲੀ ਚਿੱਕਾ ਮਾਰਦੇ ਸਾਰਾ ਕੁਝ ਆਪਣੇ ਬੋਰੀ ਬਿਸਤਰਾ ਚੱਕ ਕੇ ਲੈ ਕੇ ਸੀ ਮੈਂ ਧਰਨਾ ਮਾਰ ਕੇ ਬੈਠਾ ਹੋਇਆ ਸੀ ਬੱਸ ਸਟੈਂਡ ਤੇ ਜਿਹੜਾ ਜਿਹੜਾ ਇੱਥੇ ਬੱਸ ਸਟੈਂਡ ਸੀਗਾ ਜੀ ਉਹਨੂੰ ਯਾਦ ਹੋਵੇਗਾ ਸਾਰਿਆਂ ਨੂੰ ਅਸੀਂ ਧਰਨੇ ਮਾਰੇ ਅਸੀਂ ਜਾ ਕੇ ਉੱਥੇ ਲੜੇ ਇਹਨਾਂ ਦੇ ਨਾਲ ਅਸੀਂ ਜਦੋਂ ਕਾਲੀਆਂ ਦੀ ਸਰਦਾਰ ਸੀ ਤੇ ਕਾਂਗਰਸ ਵਾਲੇ ਬੋਰੀ ਬਿਸਤਰਾ ਚੱਕ ਕੇ ਚਲੇ ਗਏ ਸੀ ਇਹ ਇਹ ਇਲੈਕਸ਼ਨਲ ਲੁੱਟਣ ਦੀ ਇਹਨਾਂ ਨੇ ਪੂਰਾ ਸਿਸਟਮ ਬਣਾ ਰੱਖਿਆ ਸੀ ਇਸ ਮਤਲਬ ਐਸ ਵੇਲੇ ਆਮ ਆਦਮੀ ਪਾਰਟੀ ਸਰਕਾਰ ਦੇ ਇਲੈਕਸ਼ਨ ਲੁੱਟਣ ਦੀ ਕੋਸ਼ਿਸ਼ ਕਰ ਰਹੀ ਸੀ ਹੋਰ ਕੀ ਸੀ ਰੰਗਿਆਤੀ ਫੜਿਆ ਗਿਆ ਤੁਹਾਡੇ ਸਾਹਮਣੇ ਆ ਯੂ ਆਰ ਵਿਟਨੈਸ ਟੂ ਇਟ ਸਰ ਮੇਰੇ ਇੱਕ ਫਿਰੋਜ਼ਪੁਰ ਦੀ ਘਟਨਾ ਨੂੰ ਕਿਵੇਂ ਦੇਖ ਦਵਾਂ ਜੀ ਫਿਰੋਜ਼ਪੁਰ ਦੇ ਵਿੱਚ ਫਿਰ ਹਸਪਤਾਲ ਦੇ ਵਿੱਚ ਹੰਗਾਮਾ ਹੋਇਆ ਜੀ ਤੋੜ-ਫੋੜ ਹੋਈ ਹੈ ਫਿਰ ਸੁਰੱਖਿਆ ਦੇ ਬਿਲਕੁਲ ਮੇਰਾ ਇੱਕ ਮੈਂ ਮੈਂ ਇੱਕ ਗੱਲ ਬੜੀ ਕਲੀਅਰ ਕਰ ਦਿਆਂ ਜੀ ਹਸਪਤਾਲ ਦੇ ਵਿੱਚ ਦੋ ਬੰਦਿਆਂ ਦੀ ਲੜਾਈ ਹੋਈ ਹੈ ਚਾਹੇ ਜੋ ਮਰਜ਼ੀ ਹੋਇਆ ਜਦੋਂ ਹਸਪਤਾਲ 'ਚ ਆ ਗਏ ਤੁਸੀਂ ਕਿਸੇ ਕਿਸਮ ਦੀ ਉੱਥੇ ਉਹਦੇ ਵਾਸਤੇ ਜਿਹੜੇ ਬੰਦੇ ਨੇ ਉਥੇ ਆ ਕੇ ਵਾਇਲੈਂਸ ਕੀਤਾ ਉਹਨਾਂ ਤੇ ਪਰਚਾ ਹੋ ਗਿਆ। ਚੌਂਕੀ ਦੀ ਜ਼ਿੰਮੇਵਾਰੀ ਕੀ ਬੰਦੀ ਸੀ? ਜਿਹੜੀ ਚੌਂਕੀਆਂ ਬੜੀਆਂ ਹੁੰਦੀਆਂ ਸਰਕਾਰੀ ਹਸਪਤਾਲਾਂ ਦੇ ਵਿੱਚ ਉਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਬੰਦੀ ਸੀ। ਨਹੀਂ ਕਰਦੀਆਂ, ਕਰ ਵੀ ਕਰਦੇ ਆ ਜੀ ਉਹ। ਮੌਕੇ ਤੇ ਫੜਦੇ ਸਾਡੇ ਤੇ ਰਜਿੰਦਰਾ ਹਸਪਤਾਲ ਛੋੜਿਆ ਉਹਨੇ ਮੌਕੇ ਤੇ ਹੀ ਲਾਸ਼ ਛੋੜੀ। ਸਰ ਮੇਰਾ ਆਖਰੀ ਆਨ ਦਾ ਸਪੌਟ ਫੜਿਆ ਜਿਹਨਾਂ ਨੇ ਬੰਦੇ ਰਜਿੰਦਰਾ ਹਸਪਤਾਲ ਛੋੜਿਆ ਤੁਹਾਡੇ ਸਾਹਮਣੇ ਪਹਿਲਾਂ ਨਹੀਂ ਹੁੰਦਾ ਸੀ ਉਹ। ਠੀਕ ਹੈ। ਥੈਂਕ ਯੂ ਸਰ। ਸਾਰੇ ਦਿਨ ਛੋਟਾ ਜਿਹਾ ਸਵਾਲ ਹੈ ਜੀ।